Dil Dar Bande channel ਤੇ ਸਾਰੇ ਹੀ ਦੋਸਤਾਂ ਮਿੱਤਰਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ। ਦੋਸਤੋ, ਅੱਜ ਦੋਸਤੋ ਤੁਹਾਨੂੰ ਘੋੜਾ ਦਿਖਾਉਣੇ ਆ ਜੰਗ ਬਹਾਦਰ। ਬਹੁਤ ਹੀ ਸੋਹਣਾ ਨਾਮ ਹੈ ਇਸ ਘੋੜੇ ਦਾ, ਜੰਗ ਬਹਾਦਰ। ਤੇ ਆਓ ਆਪਾਂ ਗੁਰੂ ਕੀ ਲਾਡਲੀ ਫੌਜ ਨਾਲ ਕਰੀਏ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ, ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਦਇਆ ਹੈ ਜੀ।
ਤੇ ਬਾਬਾ ਜੀ, ਇਹਦਾ ਨਾਂ ਜੰਗ ਬਹਾਦਰ ਆ ਹੈ?
ਹਾਂਜੀ।
ਤੇ ਤੁਸੀਂ ਰੱਖਿਆ ਇਹਦਾ ਨਾਂ ਜੰਗ ਬਹਾਦਰ?
ਇਹਦਾ ਨਾਂ ਜੀ ਜੰਗ ਬਹਾਦਰ ਰੱਖਣ ਵਾਸਤੇ ਬਹੁਤ ਥੋੜਾ ਆਪਾਂ ਨੂੰ ਟਾਈਮ ਵੀ ਲੱਗ ਜੂਗਾ।
ਅੱਛਾ ਜੀ।
ਇਹਦਾ ਜੀ ਜਿਸ ਟਾਈਮ ਜਨਮ ਹੋਇਆ ਨਾ, ਉਸ ਟਾਈਮ ਬੁੱਢੇ ਦਲ ਦੇ ਜਰਨੈਲ ਸ਼ਹੀਦ ਬਾਬਾ ਬਹਾਦਰ ਸਿੰਘ ਜੀ ਸਾਡੇ ਕੋਲੇ ਆਏ।
ਠੀਕ ਆ ਜੀ। ਅੱਛਾ ਜੀ। ਠੀਕ ਠੀਕ ਹੈ ਜੀ।
ਇਹਦੇ ਜਨਮ ਤੋਂ ਇੱਕ ਘੰਟਾ ਬਾਅਦ ਦੇ ਵਿੱਚ, ਸਾਡਾ ਸਾਢੇ ਬਾਰਾਂ ਵਜੇ ਦਾ ਜਨਮ ਹੈ ਇਹਦਾ ਬੁਰਜ ਮਾਨਸਾ ਦਾ।
ਠੀਕ ਹੈ ਜੀ। ਅੱਛਾ ਜੀ।
ਤੇ ਬਾਬਾ ਜੀ ਕੋਈ ਇੱਕ ਡੇਢ ਵਜੇ ਮੇਰੇ ਕੋਲੇ ਆਏ।
ਠੀਕ ਹੈ ਜੀ।
ਉਹਨਾਂ ਨੇ ਨਾਮ ਰੱਖਿਆ ਇਹਦਾ।
ਠੀਕ ਹੈ।
ਇਹਦੀਆਂ ਹਰਕਤਾਂ ਵੇਖ ਕੇ ਇਹਦਾ ਨਾਮ ਰੱਖਿਆ ਉਹਨਾਂ ਨੇ ਜੰਗ ਬਹਾਦਰ ਜੀ।
ਠੀਕ ਹੈ ਜੀ।
ਹੁਣ ਇਹਦੀ ਉਮਰ ਨੌ ਨੌਵਾਂ ਸਾਲ ਲੱਗ ਗਿਆ ਜੀ ਇਹਨੂੰ।
ਨੌ ਸਾਲਾਂ ਦਾ ਹੋ ਗਿਆ ਜੀ।
ਹਾਂਜੀ, ਨੌਵਾਂ ਸਾਲ ਲੱਗ ਗਿਆ ਤੇ ਐਰਕੀ ਦਾ ਜਨਮ ਦਿਨ ਆਏ ਸਾਲ ਬਾਅਦ ਮਨਾਈਦਾ
ਠੀਕ ਹੈ ਜੀ। ਤੇ ਆਏ ਸਾਲ ਇਹਦਾ ਜਨਮ ਦਿਨ ਮਨਾਉਣੇ ਹੈ?
ਇਹ। ਹਾਂਜੀ, ਆਏ ਸਾਲ ਇਹਦਾ ਜਨਮ ਦਿਨ ਮਨਾਉਣੇ ਆ, ਜਿੱਥੇ ਵੀ ਅਸੀਂ ਹੋਵੇ ਪੰਥ ਖਾਲਸਾ ਉੱਥੇ ਇਹਦਾ ਜਨਮ ਦਿਨ ਮਨਾਉਣੇ ਆ।
ਠੀਕ ਹੈ। ਠੀਕ ਹੈ, ਠੀਕ ਹੈ। ਜਿਵੇਂ ਜੀ ਆਪਣੇ ਬੱਚਿਆਂ ਦਾ, ਹਰ ਇੱਕ ਬੱਚੇ ਦਾ ਹਨਾ, ਉਹਦਾ ਮਾਂ ਪਿਓ ਜਨਮ ਦਿਨ ਮਨਾਉਂਦਾ, ਉਸੇ ਤਰ੍ਹਾਂ ਹੀ ਤੁਸੀਂ ਇਹਦਾ ਜਨਮ ਦਿਨ ਮਨਾਉਣੇ।
ਹਾਂਜੀ ਹਾਂਜੀ ਹਾਂਜੀ, ਉਸੇ ਉਸੇ ਤਰ੍ਹਾਂ ਹੀ ਉਦੋਂ ਵੀ ਵੱਧ ਖੁਸ਼ੀ ਕਰੀਦੀ ਹੈ ਜੀ, ਉਦੋਂ ਵੱਧ ਖੁਸ਼ੀ ਕਰੀਦੀ ਹੈ ਕਿ ਸੈਦੋ ਨਗਰ ਵਿਖੇ, ਸਾਡੇ ਨਗਰ ਵਿਖੇ ਇਹਦਾ ਜਨਮ ਦਿਨ ਮਨਾਇਆ।
ਅੱਛਾ ਜੀ। ਠੀਕ ਹੈ ਜੀ।
ਕਈ ਹੋ ਗਏ ਸੇ ਪੰਜ ਛੇ ਜਨਮ ਦਿਨ ਇਹਦੇ ਸੈਦੋ ਹੀ ਦੇ ਮਨਾਏ ਮਨਾਏ ਗਏ ਆ, ਤੇ ਨਹੀਂ ਫਿਰ ਪੰਥ ਖਾਲਸਾ ਜਿੱਥੇ ਜੇ ਹੋਵੇ ਉੱਥੇ ਹੀ ਇਹਦੇ ਜਨਮ ਦਿਨ ਉੱਥੇ ਹੀ ਇਹਦਾ ਮਨਾਇਆ ਮਨਾਇਆ ਜਾਂਦਾ ਹੈ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ, ਇਹ ਮਹੱਲੇ 'ਚ ਕਿਵੇਂ ਦੌੜ ਦੂੜ ਦਿੰਦਾ ਜੀ?
ਮਹੱਲੇ 'ਚ ਦੌੜ ਵਧੀਆ ਜੀ, ਦੌੜ ਮੇਰੇ ਨਾਲ ਕੋਈ ਜ਼ਿਆਦਾ ਪ੍ਰੇਮ ਹੈ ਇਹਦਾ, ਤੇ ਕਿਉਂ ਮੇਰਾ ਬਚਪਨ ਤੋਂ ਪਾਲਿਆ ਹੋਇਆ, ਮੇਰੇ ਘਰ ਦਾ ਘਰ ਦੀ ਘੋੜੀ ਦਾ ਵਛੇਰਾ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੰਨ ਕੇ ਚਲੋ ਵੀ ਪੜਦੇ ਜੋ ਕੱਢਣ ਤੋਂ ਲੈ ਕੇ ਹੁਣ ਤੱਕ ਇਹਨੇ ਮੇਰਾ ਹੀ ਪਰਛਾਵਾਂ ਦੇਖਿਆ ਤੇ ਮੈਂ ਇਹਦਾ ਦੇਖਿਆ।
ਠੀਕ, ਬਿਲਕੁਲ ਜੀ।
ਹਾਂਜੀ,
ਯਾਨੀ ਕਿ ਤੁਹਾਡਾ ਦੋਹਾਂ ਦਾ ਆਪਸ ਵਿੱਚ ਦੀ ਮੋਹ ਪ੍ਰੇਮ ਆ।
ਦੋਹਾਂ ਦਾ ਆਪਸ ਵਿੱਚ ਜੀ ਜ਼ਿੰਦਗੀ ਰੂਹ, ਜਿਵੇਂ ਰੂਹ ਤੇ ਬੁੱਤ ਹੁੰਦਾ ਜੀ, ਇਹਨਾਂ ਦਾ ਰੂਹ ਬੁੱਤ ਦੇ ਵਿੱਚ ਉਹਨਾਂ ਅਗਰ ਬੁੱਤ ਚੱਲਦਾ ਹੈ, ਉਹ ਸੌਦਾ ਜੀ ਸਾਡਾ।
ਹੂੰ ਹੂੰ। ਤੇ ਬਾਬਾ ਜੀ, ਹੁਣ ਤੁਸੀਂ ਸਵਾਰੀ ਸੂਰੀ ਕਰਦੇ ਹੁੰਦੇ ਆ ਤੇ?
ਹਾਂਜੀ, ਸਵਾਰੀ ਕਰਦੇ ਆ, ਬਹੁਤ ਵਧੀਆ ਸਵਾਰੀ, ਜਿੱਥੇ ਕਹਿ ਦਈਏ ਉੱਥੇ ਖਿਲਾਰ ਕੇ ਉੱਥੇ ਇਹਨੇ ਚੜਾ ਲੈਣਾ।
ਠੀਕ ਹੈ ਜੀ। ਠੀਕ,
ਜੇ ਕਹਿ ਦਈਏ ਪੁੱਤ ਇੱਥੇ ਖੜ ਜਾ, ਜਦ ਤੱਕ ਲੋਟ ਹੋ ਕੇ ਨਹੀਂ ਬਹਿੰਦਾ, ਓਨਾ ਚਿਰ ਇਹਨੇ ਪੈਰ ਨਹੀਂ ਹਿੱਲਣਾ।
ਠੀਕ ਹੈ ਜੀ। ਸੀਲ ਆ ਗਿਆ ਬਾਕੀ ਹਨਾ?
ਹਾਂਜੀ।
ਹੁਣ ਵੀ ਨਹੀਂ ਆਏ ਕੋਈ ਉਹ ਜੀ ਹਰਕਤ ਨਹੀਂ ਕਰਦਾ, ਸੀਲ ਆ ਜਿਵੇਂ ਖੜਾ ਜਿੱਥੇ।
ਨਾ ਨਾ, ਬਿਲਕੁਲ ਨਹੀਂ। ਇਹਦੇ ਮੈਂ ਕੱਲਾ ਕੱਲਾ ਵੀ ਇਹਦੇ ਮੈਂ ਲਾ ਦਿੰਦਾ ਖੁਰੀਆਂ।
ਅੱਛਾ ਜੀ।
ਖੁਰੀਆਂ ਵਗੈਰਾ ਦਾ ਕੰਮ ਇਹਦਾ ਮੈਂ ਕੱਲਾ ਵੀ ਇਹਦਾ ਮੈਂ ਇੱਥੇ ਕਰ ਦਿੰਦਾ। ਫੜ ਪੈਰ ਪੁੱਤ।
ਠੀਕ ਹੈ ਜੀ। ਤੇ ਖੁਰੀਆਂ ਵਾਲੇ ਨੂੰ ਬਾਬਾ ਜੀ ਫਿਰ ਤੁਸੀਂ ਸਾਥ ਨਹੀਂ, ਆਪ ਹੀ ਲਾਉਣੇ ਆ? ਹੈਂ?
ਖੁਰੀਆਂ ਵਾਲੇ ਨੂੰ ਕਿੱਥੇ ਕਿੱਥੇ ਸੱਦਾਂਗੇ?
ਅੱਛਾ ਜੀ। ਆ ਤੁਹਾਡਾ ਫਿਰ ਨਿੱਤ ਦਾ ਕੰਮ ਆ ਹਨਾ ਜੀ?
ਖੁਰੀਆਂ ਵਾਲੇ ਨੂੰ ਕਿੱਥੇ ਕਿੱਥੇ। ਹਾਂਜੀ, ਸਾਡਾ ਨਿੱਤ ਦਾ ਕੰਮ ਹੈ।
ਠੀਕ ਹੈ।
ਇਹ ਨਹੀਂ ਪਤਾ ਕਿੱਥੇ ਰੋਡ ਤੇ ਝੜ ਜੇ ਖੁਰੀ, ਇਹ ਨਾ ਮਿਲੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਖੁਰੀਆਂ ਵੀ ਆਪਦੀਆਂ ਕੋਲੇ ਕੋਲੇ ਰੱਖਣੀਆਂ, ਸੰਦ ਸੰਜੜਾ ਵੀ ਆਪਦਾ ਕੋਲੇ ਰੱਖਣਾ।
ਠੀਕ ਹੈ ਜੀ।
ਤੇ ਲੋਹ ਲੰਗਰ ਦਾ ਜਿਹੜਾ ਵੀ ਸਮਾਨ ਆ, ਰਾਸ ਆ ਜਾਂ ਰੋਟੀ ਪਾਣੀ ਦਾ, ਗੱਫੇ ਪਾਣੀ ਦਾ, ਉਹ ਅਸੀਂ ਆਪ ਦਾ ਪ੍ਰੋਗਰਾਮ ਹੀ ਰੱਖਣਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸਾਨੂੰ ਮਹਾਰਾਜ ਨੇ ਦੱਸਿਆ ਹੀ ਇਹ ਹੈ।
ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਇਹਨੂੰ ਕੀ ਬੋਲਦੇ ਜਿਹਦੇ ਨਾਲ ਤੁਸੀਂ ਖੁਰ ਸਾਫ਼ ਕਰ ਰਹੇ ਆ?
ਇਹਨੂੰ ਜੀ ਤਰਾਸ ਬੋਲਦੇ ਆ।
ਠੀਕ ਹੈ ਜੀ।
ਹਾਂਜੀ, ਤਰਾਸ ਆ ਜੀ ਇਹ।
ਇਹ ਰੇਤਾ ਮਿੱਟੀ ਖੁਰ ਚੋਂ ਨਿਕਲ ਜਾਂਦਾ ਇਹਦੇ ਨਾਲ ਹਨਾ?
ਹਾਂਜੀ, ਰੇਟਾ ਆ ਵੇਖੋ ਜੀ, ਅਸੀਂ ਮੁਰਗੇ ਦੇ ਆਂਡੇ ਵਰਗਾ ਖੁਰ ਕੱਢ ਦੇਣਾ ਹੁਣ ਚਿੱਟਾ। ਵੇਖੋ ਤੁਹਾਡੇ ਬਹਿੰਦੇ ਬਹਿੰਦੇ।
ਠੀਕ ਹੈ ਜੀ।
ਇਧਰਲੇ ਪਾਸੇ ਆ ਜਾਓ, ਬੈਕ ਸਾਈਡ ਮੇਰੇ ਆ, ਲੱਤ ਨਹੀਂ ਮਾਰਦਾ ਇਹ।
ਠੀਕ ਹੈ ਜੀ।
ਇਧਰਲੇ ਪਾਸੇ ਆ ਜਾ।
ਲਓ ਦੋਸਤੋ, ਤੁਹਾਨੂੰ ਦਿਖਾਉਣੇ ਆ ਇਹ ਘੋੜਾ ਜੰਗ ਬਹਾਦਰ। ਸੀਲ ਬਹੁਤ ਆਈ ਹਨਾ?
ਸੀਲ ਬਾਬਾ ਜੀ ਇਹ ਫਿਰ ਬਚਪਨ ਤੋਂ ਰਿਹਾ ਹੈ, ਬਚਪਨ ਤੋਂ ਬਣਾਉਂਦੇ ਰਹੇ ਆ ਇਹਦੇ ਪੈਰ ਪੂਰ।
ਹੂੰ।
ਹੁਣ ਤਾਂ ਚਲੋ ਭਚੰਗੀ ਆ, ਨਾਲ ਕਰਾਈ ਜਾਂਦਾ ਕੰਮ ਮੇਰੇ, ਤੇ ਨਹੀਂ ਤਾਂ ਮੈਂ ਇਕੱਲਾ ਹੀ ਇਹਦੇ ਪੈਰ ਕਰ ਲੈਣਾ ਸਾਫ ਸੂਫ, ਖੁਰੀ ਖੁਰੀ ਵੀ ਲਾ ਦੇਣਾ ਇਕੱਲਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ। ਬਾਬਾ ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਜੀ ਦੱਸਦਾ, ਵੈਸੇ ਤਾਂ ਸਾਰੀ ਫੌਜ ਜਾਣਦੀ ਆ ਮੈਨੂੰ।
ਅੱਛਾ ਜੀ।
ਮੇਰਾ ਨਾਮ ਜੀ ਦੱਸਦਾ ਬੂਟਾ ਸਿੰਘ ਮਲਵਈ।
ਠੀਕ ਹੈ ਜੀ।
ਜਿਵੇਂ ਆਪਾਂ ਮਾਝੇ ਦੇ ਕਹਿ ਦਿੰਦੇ ਆ ਮਝੈਲ, ਮੈਂ ਮਾਲਵੇ ਦੀ ਸ਼ਾਨ ਆ ਤੇ ਮੈਨੂੰ ਮਾਲਵੇ ਦਾ ਬਈ, ਮਾਲਵੇ ਦਾ ਵਾਈ ਆ ਮੈਂ, ਤੇ ਮੈਨੂੰ ਮਲਵਈ ਕਹਿੰਦੇ ਆ ਜੀ।
ਹਾਂਜੀ। ਅੱਛਾ ਜੀ।
ਬੂਟਾ ਸਿੰਘ ਮਲਵਈ, ਨਗਰ ਮੇਰਾ ਸੈਦੋ ਆ, ਜਨਮ ਨਗਰ।
ਠੀਕ ਹੈ ਜੀ।
ਤੇ ਉੱਦਾਂ ਫੌਜ ਤੁਹਾਨੂੰ ਪਤਾ ਸਾਰਿਆਂ ਨੂੰ ਚੱਕਰਵਰਤ ਵੀ ਰਹਿੰਦੀ ਆ ਫੌਜ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਹੁਣ ਇਹਨੂੰ ਜੀ ਸਾਫ਼ ਕਰਕੇ ਤੇ ਫਿਰ ਆ ਬਸ ਖੁਰੀ ਲਾ ਦਿਓਗੇ ਹਨਾ?
ਹਾਂਜੀ ਹਾਂਜੀ, ਖੁਰੀ ਲਾਵਾਂਗੇ ਫੇਰ, ਪਹਿਲਾਂ ਸਾਫ਼ ਕਰਾਂਗੇ ਪੈਰ ਇਹਦੇ।
ਠੀਕ। ਤੇ ਕਿੰਨੇ ਚਿਰ ਬਾਅਦ ਤੁਸੀਂ ਜਿਵੇਂ ਪੜਾਦਾਰ ਪੜਾ ਘੋੜੇ ਤੁਰਦੇ ਰਹਿੰਦੇ ਹਨਾ, ਪੈਂਡਾ ਲੰਮਾ ਹੀ ਹੁੰਦਾ ਇਹਨਾਂ ਦਾ ਜ਼ਿਆਦਾਤਰ।
ਹਾਂਜੀ ਹਾਂਜੀ। ਇਹ ਬਾਬਾ ਜੀ ਘੋੜੇ ਦੇ ਤੋਰੇ ਤੇ ਹੁੰਦਾ ਤੁਰਨ ਦੇ।
ਹਾਂ, ਤੇ ਉਸ ਹਿਸਾਬ ਨਾਲ ਵੀ ਫਿਰ ਤੁਹਾਨੂੰ ਖੁਰੀ ਕਿੰਨੇ ਚਿਰ ਤੋਂ ਲਾਉਣੀ ਪੈਂਦੀ ਹੈ, ਬਦਲਣੀ ਪੈਂਦੀ ਹੈ?
ਕਈ ਤਾਂ ਕਈ ਤਾਂ ਹੁਣ ਬੰਦੇ ਜਿਹੜੇ ਬੰਦੇ ਦੀ ਤੋਰ ਆ, ਜੁੱਤੀ ਤੇ ਭਾਰ ਨਹੀਂ ਦਿੰਦੇ, ਤੇ ਕਈ ਕਈ ਬੰਦੇ ਅੱਡੀਆਂ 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 ਬਾਹ ਦਿੰਦੇ ਆ ਜੋੜੇ ਦੀਆਂ, ਤੇ ਉਹ ਤੋਰ ਮੁਤਾਬਕ ਹੁੰਦਾ ਜੀ।
ਅੱਛਾ ਜੀ। ਤੇ ਕਈ ਭਾਰ ਦਿੰਦੇ ਆ। ਹੂੰ।
ਸਾਡੇ ਘੋੜੇ ਦੋ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਤੱਕ ਖੁਰੀਆਂ ਕੱਢਦੇ ਆ ਜੀ।
ਅੱਛਾ ਅੱਛਾ।
ਹਾਂਜੀ।
ਫਿਰ ਉਦੋਂ ਬਾਅਦ ਖੁਰੀਆਂ ਲਾ ਦਿੰਦੇ ਆ।
ਉਦੋਂ ਬਾਅਦ ਜੀ ਖੁਰੀ ਇੱਕ ਸਾਡੀ ਡਿੱਗੂਗੀ ਨਾ, ਸਾਡੀ ਲਾਈ ਖੁਰੀ ਰਸਤੇ ਦੇ ਵਿੱਚ ਨਹੀਂ ਡਿੱਗੂਗੀ।
ਹੂੰ। ਠੀਕ ਹੈ। ਇਹ ਫਿਰ ਖੁਰੀਆਂ ਇਕੱਠੀਆਂ ਲਿਆ ਕੇ ਰੱਖ ਲੈਂਦੇ ਆ ਜੀ ਕੋਲੇ?
ਖੁਰੀਆਂ ਜੀ ਇਕੱਠੀਆਂ ਲਿਆਈ ਦੀਆਂ, ਇਕੱਠੀਆਂ ਲਿਆ ਕੇ ਖੁਰੀਆਂ ਤੇ ਖੁਰੀਆਂ ਮੇਖਾਂ ਇਹ ਲੈ ਲਈਦੀਆਂ ਤੇ ਲਾਈ ਦੀਆਂ ਆਪ ਹੈ।
ਹੂੰ। ਠੀਕ ਹੈ ਜੀ। ਠੀਕ। ਠੀਕ ਹੈ।
ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਾਲਵਾ, ਮਿਸਲ ਸ਼ਹੀਦ ਸਿੰਘ ਬਾਬਾ ਸਿੱਧ ਭੋਈ ਜੀ ਦੀ।
ਠੀਕ ਹੈ ਜੀ।
ਆਪਾਂ ਨੂੰ ਕੀ ਦਸ ਬਾਰਾਂ ਸਾਲ ਹੋ ਗਏ ਚੱਕਰਵਰਤੀ ਵਿਚਰਦਿਆਂ ਨੂੰ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਵੈਸੇ ਪੜਾਅ ਤੇ ਸੀਗੇ ਤੇ ਪੜਾਅ ਤੋਂ ਵਾਹਿਗੁਰੂ ਦੀ ਐਸੀ ਕਿਰਪਾ ਹੋਈ ਆ, ਹੁਣ ਫੌਜ ਚੱਕਰਵਰਤੀ ਹੋਈ ਆ।
ਅੱਛਾ ਜੀ। ਠੀਕ ਹੈ ਜੀ।
ਪਹਿਲਾਂ ਵੀ ਜੀਵਨ ਆਪਣਾ ਤੁਹਾਡੇ ਸਾਰੇ ਨਗਰ ਨੂੰ ਪਤਾ ਵੀ ਚੱਕਰਵਰਤੀ ਵੀ ਵਿਚਰਿਆ ਹੈ ਨਾ।
ਹਾਂਜੀ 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 ਹਾਂਜੀ
ਵੀ ਜਿੰਨੀ ਵੀ ਫੌਜ ਆਪਣੇ ਨਾਲ ਰਹੇ ਆ ਸਿੰਘ, ਹੁਣ ਪੰਜਾਹ ਪੰਜਾਹ ਪਚਵੰਜਾ ਸਾਲ ਦੀ ਸਰਵਿਸ ਹੈ ਤੇ ਪੰਜਾਹ ਪੰਜਾਹ ਪਚਵੰਜਾ ਸਾਲ ਦੇ ਵਿੱਚ ਫੌਜ ਵਾਲੇ ਵੀ ਛੱਡ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਇਹ ਤਾਂ ਹੈ ਜੀ। ਤੇ ਜੀ ਇੱਕ ਤੁਹਾਡੇ ਕੋਲ ਘੋੜੀ ਹੁੰਦੀ ਸੀ ਪਹਿਲੋਂ ਪਹਿਲ, ਕੇਰਾਂ ਵੇਖੀ ਸੀ, ਭਾਗੋ ਸੀ ਉਹਦਾ ਨਾਮ ਮੇਰੇ ਹਿਸਾਬ ਨਾਲ।
ਘੋੜੀ ਜੀ ਬੜੇ ਉਹ ਜੀ ਬੜੇ ਭਾਗਾਂ ਵਾਲੀ ਘੋੜੀ ਸੀ, ਸਾਰੇ ਤਰ੍ਹਾਂ ਨੂੰ ਪਤਾ।
ਅੱਛਾ।
ਜਿੰਨਾ ਚਿਰ ਉਹ ਘੋੜੀ ਜਿਉਈ ਹੈ,
ਅੱਛਾ ਜੀ।
ਉਹ ਘੋੜੀ ਨੇ ਮੈਨੂੰ ਨੀਵਾਂ ਨਹੀਂ ਝਾਕਣ ਦਿੱਤਾ।
ਠੀਕ ਹੈ ਜੀ।
ਸਾਰੇ ਦਲਾਂ ਨੂੰ ਪਤਾ ਹੈ।
ਹਾਂਜੀ, ਬੱਗੀ ਤੇ ਬਹੁਤ ਤੇਜ਼ ਦੌੜਦੀ ਸੀ ਹੈ ਨਾ ਜੀ?
ਬੱਗੀ ਤੇ ਬਹੁਤ ਜ਼ਿਆਦਾ ਜੀ, ਉਹਦਾ ਤੋਰਾ ਹੀ ਨਹੀਂ ਕਿਸੇ ਦਾ। ਮੈਨੂੰ ਆ ਲੱਖ ਰੁਪਈਆ ਸਾਧ ਸੰਗਤ ਜੀ ਲਾਉਣਾ ਪਿਆ ਫੀਟਰ ਤੇ, ਉਹ ਘੋੜੀ ਦੇ ਚੜ੍ਹਾਈ ਕਰਨ ਤੋਂ ਵੀ ਕਿਉਂ ਇਹ ਰਾਸ ਆ ਸਾਰਾ ਜਿੰਨਾ ਫੀਟਰ 'ਚ ਹੈ ਉਹਨਾਂ ਸਮਾਨ ਉਹ ਕੱਲੀ ਲਈ ਲਈ ਫਿਰਦੀ ਰੇੜੇ ਦੇ, ਸਾਰਿਆਂ ਨੂੰ ਹੀ ਪਤਾ ਹੈ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਸਹੀ ਹੈ ਜੀ।
ਹਾਂਜੀ
ਤੇ ਉਹ ਬੜੇ ਭਾਗਾਂ ਵਾਲੀ ਸੀ, ਤਾਂ ਹੀ ਉਹਦਾ ਨਾਮ ਬਾਬਾ ਜੀ ਭਾਗੋ ਰੱਖਿਆ ਫਿਰ।
ਹਾਂਜੀ, ਭਾਗੋ ਰੱਖਿਆ, ਉਹਦਾ ਬਸ਼ੇਰਾ ਹੈਗਾ ਆਪਣੇ ਕੋਲੇ, ਹੋ ਚੱਲਿਆ ਦੋ ਸਾਲ ਦਾ, ਚੱਕਰਵਰਤੀ ਤੂਫਾਨ ਤੇ ਆਇਆ ਲਓ ਉਹ ਵੀ ਲੈਣ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਦੇਖੋ, ਬਹੁਤ ਹੀ ਸੀਲ ਘੋੜਾ ਇਹ ਜੰਗ ਬਹਾਦਰ। ਬਾਬਾ ਜੀ ਐਂ ਲੋੜ ਹੀ ਨਹੀਂ ਹਨਾ ਅੱਗੋਂ ਅੱਗੋਂ ਤਾਂ ਇਹਨੂੰ ਫੜਨ ਦੀ, ਲੱਤ ਚੱਕ ਕੇ ਤੋਂ ਹੀ ਵੀ ਖੜਾ ਵਧ ਗਿਆ।
ਨਾ ਜੀ ਨਾ ਜੀ ਨਾ ਨਾ, ਬਹੁਤ ਵਧੀਆ, ਐ ਨਹੀਂ ਹਿਲਦਾ ਨਹੀਂ ਹੈਗਾ, ਇਹਦਾ ਇਕੱਲੇ ਤੋਂ ਨਹੀਂ ਹਿਲਦਾ ਕਿਸੇ ਪਾਸੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜੀ ਜਿਵੇਂ ਉਹ ਗਾਣਾ ਗਾਉਂਦੇ ਹੁੰਦੇ ਆ, ਵੇਖ ਵੇਖ ਬੈਰੀਆਂ ਦੇ ਪਾੜ ਦੇ ਕਲੇਜੇ, ਜਿੱਥੋਂ ਲੰਘੀ ਦਾ ਸਲਾਮਾਂ ਹੁੰਦੀਆਂ ਨੇ।
ਅੱਛਾ।
ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਵੀ ਲੰਘ ਜਾਈਦਾ ਤੇ ਅਕਾਲ ਪੁਰਖ ਦੀ ਕਿਰਪਾ ਨਾਲ ਸਲਾਮਾਂ ਹੀ ਹੁੰਦੀਆਂ ਤੇ ਸਲਾਮਾਂ ਹੀ ਹੋਣਗੀਆਂ ਖਾਲਸੇ ਨੂੰ।
ਠੀਕ ਹੈ ਜੀ। ਸਲਾਮਾਂ ਹੀ ਹੁੰਦੀਆਂ। ਸਹੀ ਹੈ ਜੀ। ਸਹੀ ਹੈ ਜੀ, ਖਾਲਸੇ ਨੂੰ ਤਾਂ ਸਦਾ ਸਲਾਮਾਂ ਹੀ ਹੁੰਦੀਆਂ ਰਹਿੰਦੀਆਂ ਜੀ।
ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾ। ਹਾਂਜੀ,
ਹਾਂਜੀ। ਹੋਰ ਬਾਬਾ ਜੀ ਇਸ ਘੋੜੇ ਬਾਰੇ ਕੋਈ ਗੱਲਬਾਤ ਹੋਵੇ?
ਇਸ ਘੋੜੇ ਬਾਰੇ ਤਾਂ ਗੱਲ ਆਪਣੇ ਕੋਲੇ ਬਹੁਤ ਵੱਡੀ ਹੈ ਵੀ ਆਪਣੇ ਕੋਲ ਸਮਾਂ ਥੋੜ੍ਹਾ ਜਿਹਾ ਘੱਟ ਹੈ।
ਅੱਛਾ ਜੀ। ਠੀਕ ਹੈ ਜੀ।
ਜੇ ਇਹਦਾ ਬਚਪਨ ਦਾ ਜੀਵਨ ਇਹਦਾ ਸਾਰਾ ਇਹਦਾ ਦੱਸੀਏ, ਜਿਵੇਂ ਕੋਈ ਬੱਚੇ ਦਾ ਜੀਵਨ ਕਿਸੇ ਨੇ ਗੁਜ਼ਾਰਿਆ ਹੁੰਦਾ ਹੈ ਨਾ, ਤੇ ਆਪਣਾ ਪਾਲਿਆ ਹੁੰਦਾ ਬੱਚਾ, ਨੌ ਸਾਲ ਦੇ ਵਿੱਚ ਬੱਚਾ ਕਿੰਨੀਆਂ ਸ਼ਰਾਰਤਾਂ ਕਰਦਾ ਹੈ, ਉਹਦਾ ਵਰਣਨ ਕਰਨਾ ਵੀ ਟਾਈਮ ਟਾਈਮ ਲੱਗਦਾ ਹੈ ਨਾ।
ਹਾਂਜੀ ਹਾਂਜੀ। ਸਹੀ ਹੈ ਜੀ। ਸਹੀ ਹੈ ਜੀ। ਟਾਈਮ ਲੱਗਦਾ ਜੀ। ਹਾਂਜੀ। ਕੋਈ ਇਹਦੀ ਯਾਦ ਐਸੀ ਜੁੜੀ ਹੋਵੇ ਜਿਹੜੀ ਭੁੱਲਣ ਯੋਗ ਨਾ ਹੋਵੇ ਜਾਂ ਕੋਈ?
ਭੁੱਲਣਯੋਗ ਜੀ ਵੇਖੋ, ਇਹ ਇੱਕ ਵਾਰ ਨਾ ਫਰਾਰ ਹੋ ਗਿਆ ਸੀਗਾ।
ਅੱਛਾ ਜੀ।
ਫਰਾਰ ਹੋ ਗਏ, ਫਿਰ ਤੀਜੇ ਤੇ ਚੌਥੇ ਦਿਨ ਫੜ ਕੇ ਲਿਆਂਦੇ ਇਹ।
ਅੱਛਾ ਜੀ।
ਮੈਨੂੰ ਤਾਂ ਉਹੀ ਨਹੀਂ ਇਹਦੀ ਭੁੱਲਦੀ ਯਾਦ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਭੱਜ ਗਿਆ ਸੀਗਾ ਇਹ, ਬੁਰਜ ਮਾਨਸਾ ਤੋਂ ਖੁੱਲ ਗਏ ਰਾਤ ਨੂੰ।
ਅੱਛਾ ਜੀ।
ਘੋੜੀ ਨੇ ਰੱਸਾ ਇਹਦਾ ਮੂੰਹ ਨਾ ਖੋਲਤਾ।
ਅੱਛਾ।
ਭਾਗੋ ਨੇ।
ਅੱਛਾ।
ਰੱਸਾ ਮੂੰਹ ਨਾ ਖੋਲਣ ਨਾਲ ਤੇ ਇਹ ਵੀ ਫਰਾਰੀ ਵੱਟ ਗਿਆ।
ਠੀਕ ਹੈ।
ਮੁੜ ਕੇ ਫਿਰ ਅਸੀਂ ਮੋਟਰਸਾਈਕਲ ਲਾ ਕੇ ਦੋ ਤਿੰਨ ਹਜ਼ਾਰ ਦਾ ਤੇਲ ਫੂਕਿਆ।
ਅੱਛਾ ਜੀ।
ਉਹ ਸੰਗਤ ਬੁਰਜ ਮਾਨਸਾ ਵਾਲੀ ਨਾਲ ਲੱਗੀ ਮੇਰੇ।
ਫਿਰ ਭਾਲ ਭੂਲ ਕੀਤੀ।
ਹਾਂਜੀ ਹਾਂਜੀ।
ਠੀਕ ਹੈ।
ਉਹ ਕਿੱਧਰ ਮਾਨਵੀ ਬੜੀਆਂ ਪਿੰਡ ਪੈ ਜਾਂਦਾ।
ਹੂੰ।
ਤੇ ਕਿੱਧਰ ਸ਼ੇਖਪੁਰਾ, ਸੰਦੋਹਾ।
ਹਾਂਜੀ।
ਵੱਡੇ ਮੌੜ, ਛੋਟੇ ਮੌੜ।
ਠੀਕ ਹੈ ਜੀ।
ਇਹ ਵਾਰ ਖੜਦੇ ਤਾਂ ਕਿਤੇ ਹੈ ਨਹੀਂ ਸੀ, ਜਦੋਂ ਲੌਸਮੈਂਟ ਹੋ ਜਾਂਦੀ ਸੀ ਦੂਜੇ ਪਿੰਡ, ਦੂਜੇ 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 ਪਿੰਡ। ਫਿਰ ਤੀਜੇ ਦਿਨ ਫੜ ਕੇ ਲਿਆਏ ਜੀ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਬਾਬਾ ਜੀ, ਇੱਕ ਘੋੜੇ ਨੂੰ ਨਮਾਉਣ ਦਾ ਤੇ ਖਰਖਰੇ ਬਾਰੇ ਵੀ ਕੋਈ ਵਿਚਾਰ ਦਿਓ। ਇਹਦਾ ਕੀ ਅੰਤਰ ਆ ਜੀ ਦੋਹਾਂ ਦਾ?
ਖਰਖਰੇ ਬਾਰੇ ਜੀ ਜਿਵੇਂ ਆਪਾਂ ਕਹਿ ਦਈਏ ਨਾ ਵੀ ਸਕੂਟਰ।
ਹਾਂਜੀ।
ਤੇ ਸਕੂਟਰ ਇੱਕ ਸਰਦਾਰ ਹੁੰਦਾ।
ਹਾਂਜੀ।
ਵੇਖੋ ਆਪਾਂ ਸਕੂਟਰ ਜਿਨ੍ਹਾਂ ਨੇ ਰੱਖੇ ਆ ਘਰਾਂ ਦੇ ਵਿੱਚ।
ਸਹੀ ਹੈ ਜੀ।
ਤੇ ਉਹ ਵੇਖੋ ਆਪਾਂ ਕਿੰਨਾ ਕਿੰਨਾ ਸਮਾਨ ਲੈ ਲੈ ਜਾਂਦੇ ਆ ਖੇਤ ਉੱਤੇ।
ਹੂੰ।
ਤੇ ਮੋਟਰਸਾਈਕਲ ਤੇ ਤਾਂ ਇਕੱਲਾ ਲਿਫਾਫਾ ਹੀ ਜਾਂਦਾ ਹੈ।
ਇਹ ਤਾਂ ਹੈ ਜੀ।
ਇਸ ਕਰਕੇ ਆ ਕੀ ਤੁਸੀਂ ਬਚਨ ਕੀਤਾ ਮੈਨੂੰ ਵਿਸਰ ਗਿਆ ਜੀ।
ਬਚਨ ਇਹ ਕੀਤਾ ਸੀ ਵੀ ਇਹਦੇ ਨਮਾਉਣ।
ਹਾਂਜੀ ਹਾਂਜੀ, ਨਮਾਉਣ ਬਾਰੇ।
ਨਮਾਉਣ ਬਾਰੇ ਤੇ ਵੀ ਖਰਖਰੇ 'ਚ ਕੋਈ ਅੰਤਰ ਹੈ ਵੀ ਖਰਖਰਾ ਚੰਗਾ ਕਿ?
ਜੀ ਆਉਂ ਹੈ। ਬਹੁਤ ਅੰਤਰ ਹੈ ਜੀ, ਬਹੁਤ ਅੰਤਰ ਹੈ।
ਅੱਛਾ ਜੀ।
ਨਮਾਉਣ ਦੇ ਨਾਲ ਸਿਆਣੇ ਮਹਾਂਪੁਰਸ਼ ਵਿਦਵਾਨ ਘੋੜਸਵਾਰਾਂ ਦਾ ਕਥਨ ਹੈ ਵੀ ਇੱਕ ਜਿਉਂ ਜਿੰਨਾ ਘੋੜਾ ਘਟਦਾ ਹੈ ਨਮਾਉਣ ਨਾਲ ਘਟਦਾ ਹੈ।
ਹਾਂਜੀ। ਅੱਛਾ ਜੀ। ਹਾਂਜੀ। ਘਾਟਦਾ ਨਮਾਉਣ ਨਾਲ, ਇਹੀ ਸੁਣਨ ਚ ਆਉਂਦਾ ਜੀ।
ਤੇ ਖਰਖਰਾ ਮਾਰੇ ਨਾਲ ਇੱਕ ਜਿਉਂ ਜਿੰਨਾ ਘੋੜਾ ਵੱਧਦਾ ਹੈ।
ਠੀਕ ਹੈ ਜੀ।
ਹਾਂਜੀ, ਇਹ ਗੁਣ ਹੈ ਜੀ।
ਠੀਕ ਹੈ ਜੀ।
ਹਾਂਜੀ।
ਖਰਖਰਾ ਮਾਰੇ ਤੋਂ ਤਾਂ ਹੀ ਤਾਂ ਸਿਆਣਿਆਂ ਦੀ ਕਹਾਵਤ ਆ ਵੀ ਘੋੜਾ ਤੇ ਫੋੜਾ ਹੱਥ ਮਾਰੇ ਦਾ।
ਨਮਾਉਣ ਦਾ। ਹੱਥ ਮਾਰੇ ਦਾ ਜੀ।
ਹਾਂ, ਜਿੰਨੀ ਇਹ ਤੇ ਹੱਥ ਫੇਰੀ ਹੋਊ, ਖਰਖਰਾ ਹੋਊ, ਉਹਨਾਂ ਇਹਨੇ ਵਧਣਾ।
ਹਾਂਜੀ, ਹਾਂਜੀ, ਉਹ
ਤੇ ਜੀ ਹੋਰ ਕੋਈ ਗੱਲਬਾਤ ਹੋਵੇ ਜੀ ਸੰਗਤਾਂ ਲਈ?
ਹੋਰ ਗੱਲਬਾਤ ਤੁਸੀਂ ਆਉਂ ਕਰੋ, ਸੰਗਤ ਨੂੰ ਦੂਜੇ ਘੋੜਾਂ ਦੇ ਦਰਸ਼ਨ ਕਰਾ ਦਿਓ।
ਅੱਛਾ ਜੀ।
ਸ਼ੇਰੂ ਘੋੜਾ ਹੈ ਆਪਣਾ ਉਧਰ
ਉਹ ਖੰਭਾ ਜਿਹੜੇ ਕੱਟੇ ਆ ਇਹਦੇ।
ਬੰਨਿਆ ਵਾ।
ਅੱਛਾ ਜੀ।
ਖੰਭਾਂ ਨਾਲ ਉੱਡਦੇ ਹੁੰਦੇ ਸੀ।
ਅੱਛਾ।
ਉਹ ਉਹ ਖ- ਕੱਟਿਆ ਨਾ।
ਹਾਂਜੀ।
ਤੇ ਇੱਧਰ ਵੀ ਤੈਨੂੰ ਅੱਜ ਦਿਖਾਵਾਂ ਤੈਨੂੰ, ਉਰੇ ਆ ਮਗਰਲੇ।
ਠੀਕ ਹੈ।
ਤੇ ਉੱਡਦੇ ਹੁੰਦੇ ਸੀ ਅਗਲੇ ਜ਼ਮਾਨੇ 'ਚ।
ਠੀਕ ਹੈ, ਪਹਿਲਾਂ ਸੁਣਨ ਚ ਆਉਂਦਾ ਵੀ ਘੋੜੇ ਉੱਡਦੇ ਸੀ।
ਹਾਂਜੀ, ਉੱਡਦੇ ਸੀ ਜੀ।
ਠੀਕ ਹੈ।
ਉਹ ਜਿਹੜਾ ਮਗਰਲੇ ਪਾਸੇ।
ਹਾਂਜੀ।
ਉਹ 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 ਮੂਹਰਲੇ ਪਏ ਉਹ।
ਠੀਕ ਹੈ ਜੀ।
ਤੇ ਉੱਡਦੇ ਹੁੰਦੇ ਸੀ।
ਇਹ- ਇਹ ਖੰਭ ਆ ਇਹਨਾਂ ਦੇ।
ਇਹਦੇ ਖੰਭ ਹੁੰਦੇ ਸੀ ਲੱਗੇ
ਇੱਥੇ। ਹਾਂ, ਫਿਰ ਇਹ ਨਿਸ਼ਾਨ ਜਿਹਾ ਰਹਿ ਗਿਆ ਹੁਣ ਇਹਨਾਂ ਦੇ।
ਰਹਿ ਗਏ, ਖੰਭ ਕੱਟ ਪਈ ਉਦੋਂ।
ਹੂੰ।
ਉਹ ਮੈਂ ਹੁਣ ਭੁੱਲ ਗਿਆ ਹਰੀ ਸਟੋਰੀ ਖੰਭ ਕੀ ਕਾਰਨ ਤੇ।
ਠੀਕ ਹੈ। ਨਹੀਂ ਬਾਬਾ ਜੀ, ਇਹ ਆਉਂਦਾ ਸੁਣਨ ਚ ਗੱਲਬਾਤ ਆ ਵੀ ਖੰਭ ਹੁੰਦੇ ਸੀ ਘੋੜਿਆਂ ਦੇ।
ਤਾਂ ਜੋ ਭੁੱਲ ਗਿਆ ਮੈਂ।
ਹੂੰ।
ਫਿਰ ਚੇਤੇ ਸੀ, ਦਿਮਾਗ ਨਹੀਂ ਕੰਮ ਕਰਦਾ ਹੁਣ।
ਕਿੱਧਰੋਂ
ਉੱਡਦੇ ਹੁੰਦੇ ਸੀ, ਚਾਰ ਖੰਭ ਹੁੰਦੇ ਸੀ, ਦੋ ਮੂਹਰਲੇ ਪਏ, ਦੋ ਮਗਲੇ।
ਹਾਂਜੀ, ਲਓ ਦੋਸਤੋ।
ਮੂਹਰਲੇ ਪਏ ਦਾ ਤਾਂ ਵਾਸਤੇ ਹੀ ਮਗਲੇ ਜਿਵੇਂ ਜਹਾਜ਼ ਦੇ ਹੁੰਦੇ ਆ ਗਾਂਹ ਸਪੀਡ ਬਣਾਉਣ ਵਾਸਤੇ।
ਇਹ ਸੀ ਸਾਡੇ ਪਿੰਡ ਤੋਂ ਬਹਾਦਰ ਸਿੰਘ ਜੀ ਖਾਲਸਾ, ਇਹਨਾਂ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ ਆ। ਤੇ ਘੋੜਾ ਦਿਖਾਤਾ ਤੁਹਾਨੂੰ ਜੰਗ ਬਹਾਦਰ, ਵਾਕਿਆ ਹੀ ਬਹਾਦਰ ਆ ਤੇ ਜੰਗ ਦੇ ਮੈਦਾਨ 'ਚ ਜਾਣ ਵਾਲਾ ਘੋੜਾ ਇਹ, ਨਾਮ ਵੀ ਇਹਦਾ ਜੰਗ ਬਹਾਦਰ ਆ।
ਥੋੜੀ ਜਿਹੀ ਬੇਨਤੀ ਆਪਾਂ ਕਰ ਲਈਏ ਬਾਬਾ ਬਹਾਦਰ ਸਿੰਘ ਜੀ ਬਾਰੇ। ਆਪਾਂ ਵਿਚਾਰ ਕਰਦੇ ਸੀਗੇ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਸਾਡਾ ਪਿਆਰ ਸੀਗਾ ਬਾਬੇ ਬਹਾਦਰ ਸਿੰਘ ਜੀ ਨਾਲ।
ਅੱਛਾ ਜੀ।
ਵੈਸੇ ਆਮ ਸਿੰਘਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ।
ਹਾਂਜੀ।
ਕਿਉਂਕਿ ਜਿਸ ਟਾਈਮ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਜੀ ਦੇ ਵਿੱਚ ਭਰਤੀ ਕੀਤਾ ਬਾਬਾ ਜੀ ਨੂੰ, ਤੇ ਉਦੋਂ ਬੋਪਾਰਾਮਾ ਤੋਂ ਲਿਆਏ ਸੀ ਦਾਸ।
ਅੱਛਾ ਜੀ। ਠੀਕ ਹੈ ਜੀ।
ਤੇ ਬੜੇ ਪ੍ਰੇਮ ਨਾਲ ਫਿਰ ਬਾਬਾ ਜੀ ਦਾ ਪਹਿਰਾ ਰਿਹਾ।
ਠੀਕ ਹੈ ਜੀ।
ਪਾਲਕੀ ਸਾਹਿਬ ਤੇ, ਟਰੱਕ ਤੇ।
ਠੀਕ ਹੈ ਜੀ।
ਤੇ ਬਾਬਾ ਮੱਘਰ ਸਿੰਘ ਜੀ ਬੁੱਢੇ ਦਲ ਦੇ ਹੈੱਡ ਗ੍ਰੰਥੀ ਤੋਂ ਸੰਥਿਆ ਕੀਤੀ ਬਾਬਾ ਜੀ ਨੇ।
ਜੀ ਬਾਬਾ ਜੀ।
ਤੇ ਬੜਾ ਸੋਹਣਾ ਜੀਵਨ ਸੀਗਾ, ਯੋਧੇ ਬੰਦੇ ਸੀਗੇ। ਇਹੋ ਜਿਹੇ ਯੋਧਿਆਂ ਨੂੰ ਸਾਡਾ ਤਾਂ ਮਹਾਰਾਜ ਨਮਸਕਾਰ ਹੀ ਹੈ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਬਹੁਤ ਪੁੱਜੀ ਹੋਈ ਮਹਾਨ ਸ਼ਖਸੀਅਤ ਸੀ ਬਾਬਾ ਬਹਾਦਰ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਮਹਾਨ ਸੀ।
ਲਓ ਬਾਈ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦਲ ਪੰਥ ਦੇ ਹਰ ਇੱਕ ਸਿੰਘ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। ਸ਼ੇਅਰ ਕਰਨ ਦਾ ਤੁਹਾਡਾ ਫਰਜ਼ ਆ। ਆਪਾਂ ਤੁਹਾਨੂੰ ਜਿਵੇਂ ਜਿਵੇਂ ਚੰਗੇ ਸਟੱਡ ਫਾਰਮ ਵਾਲੇ ਘੋੜੇ ਦਿਖਾਉਣੇ ਆ, ਉਸੇ ਤਰ੍ਹਾਂ ਹੀ ਨਾਲ ਨਾਲ ਦਲ ਪੰਥ ਦੇ ਘੋੜੇ ਵੀ ਵਿਖਾਉਣੇ ਆ, ਕਿਉਂਕਿ ਦਲ ਪੰਥ ਦੇ ਸਿੰਘਾਂ ਨਾਲ ਵੀ ਆਪਣਾ ਪ੍ਰੇਮ ਪਿਆਰ ਆਗਾ, ਕਿਉਂਕਿ ਘੋੜੇ ਪ੍ਰਮੋਟ ਕਰਨਾ ਹੀ ਆਪਣਾ ਮੁੱਖ ਕਿੱਤਾ ਗਾ। ਇਸ ਕਰਕੇ ਆਪਾਂ ਦਲ ਪੰਥ ਦੇ ਘੋੜੇ ਵੀ ਦਿਖਾਉਂਦੇ ਰਹਿੰਦੇ ਹਾਂ ਸਮੇਂ-ਸਮੇਂ ਅਨੁਸਾਰ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ।